ਹੁਣ ਫਿਲਮੀ ਗਲਿਆਰਿਆਂ ਤੋਂ ਬਹੁਤੀ ਗਰਮਾ-ਗਰਮ ਖਬਰ ਸੁਣੋ, ਜੋ ਸਿੱਧੇ ਤੌਰ ਤੇ ਰਾਜਕੁਮਾਰ ਰਾਓ ਦੀ ਹਾਲੀਆ ਫਿਲਮ ਭੁੱਲ ਚੁੱਕ ਮਾਫ ਦੇ ਨਾਲ ਜੁੜੀ ਹੋਈ ਹੈ। ਫਿਲਮ ਦਾ ਨਾਂ ਭੁੱਲ ਚੁੱਕ ਮਾਫ ਹੈ, ਪਰ ਲੱਗਦਾ ਹੈ ਕਿ ਇਸ ਵਾਰ ਭੁੱਲ ਕਰਨ ਵਾਲਿਆਂ ਨੂੰ ਕੋਈ ਵੀ ਮੁਆਫੀ ਨਹੀਂ ਮਿਲੇਗੀ। ਮਾਮਲਾ ਇੰਨਾ ਉਲਝਿਆ ਹੋਇਆ ਕਿ ਸਿਨੇਮਾ ਲਵਰਸ ਕਨਫਿਊਜ਼ਨ ਦੇ ਵਿੱਚ ਹਨ ਅਤੇ ਫਿਲਮ ਮੇਕਰਸ ਅਦਾਲਤਾਂ ਦੇ ਚੱਕਰ ਕੱਟ ਰਹੇ ਹਨ। ਬੰਬੇ ਹਾਈ ਕੋਰਟ ਨੇ ਇਸ ਫਿਲਮ ਦੀ ਰਿਲੀਜ਼ ਤੇ ਬੈਨ ਲਗਾ ਦਿੱਤਾ ਹੈ। ਦਰਅਸਲ ਫਿਲਮ ਭੁੱਲ ਚੁੱਕ ਮਾਫ ਨੂੰ ਪਹਿਲਾਂ 9 ਮਈ 2025 ਨੂੰ ਦੇਸ਼ ਭਰ ਦੇ ਵਿੱਚ PVR INOX cinema ਘਰਾਂ ਦੇ ਵਿੱਚ ਰਿਲੀਜ਼ ਕਰਨ ਦਾ ਫੈਸਲਾ ਕੀਤਾ ਗਿਆ ਸੀ, ਪਰ ਜਿਵੇਂ ਹੀ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਤਣਾਅ ਵੱਧਦਾ ਗਿਆ, ਫਿਲਮ ਦੇ ਮੇਕਰਸ ਨੂੰ ਸੁਰੱਖਿਆ ਦੀ ਚਿੰਤਾ ਹੋਣ ਲੱਗੀ ਅਤੇ ਉਹਨਾਂ ਨੇ ਅਚਾਨਕ ਫੈਸਲਾ ਲਿਆ ਕਿ ਹੁਣ ਕੋਈ ਥੀਏਟਰ ਨਹੀਂ, ਫਿਲਮ ਨੂੰ ਸਿੱਧਾ Amazon Prime ਤੇ ਰਿਲੀਜ਼ ਕੀਤਾ ਜਾਵੇਗਾ। ਪਰ ਫਿਰ ਵਿਵਾਦ ਸ਼ੁਰੂ ਹੋ ਗਿਆ। PVR ਨੇ ਸਿੱਧਾ ਧੋਖਾਧੜੀ ਇਸ ਨੂੰ ਮੰਨਿਆ ਤੇ ਫਿਲਮ ਦੇ ਮੇਕਰਸ ਨੂੰ ਅਦਾਲਤ ਦੇ ਵਿੱਚ ਘਸੀਟਿਆ। PVR INOX ਨੇ ਪ੍ਰੋਡਕਸ਼ਨ ਹਾਊਸ ਦੇ ਵਿਰੁੱਧ 60 ਕਰੋੜ ਰੁਪਏ ਦਾ ਮੁਕੱਦਮਾ ਦਾਇਰ ਕੀਤਾ ਸੀ। ਹੁਣ ਅਗਲੀ ਸੁਣਵਾਈ ਤੱਕ ਫਿਲਮ ਦੀ ਰਿਲੀਜ਼ ਤੇ ਰੋਕ ਲਗਾਉਣ ਦੇ ਹੁਕਮ ਦੇ ਦਿੱਤੇ ਗਏ ਨੇ। ਅਗਲੀ ਸੁਣਵਾਈ 16 ਜੂਨ ਨੂੰ ਹੋਵੇਗੀ, ਜਿਸ ਤੋਂ ਬਾਅਦ ਇਹ ਡਿਸਾਈਡ ਹੋਵੇਗਾ ਕਿ ਫਿਲਮ ਕਦੋਂ ਰਿਲੀਜ਼ ਹੋਵੇਗੀ।